ਹਾਂਜੀ, ਅੱਜ ਪਹਿਲਾਂ ਦਰਸ਼ਨ ਕਰਾਂਗੇ ਫਤਿਹਗੜ੍ਹ ਸਾਹਿਬ Gurudware ਦੇ, ਉਸ ਤੋਂ ਬਾਅਦ ਚੱਲਾਂਗੇ ਪਟਿਆਲੇ। ਲਓ ਜੀ, ਅੱਜ ਪੰਦਰਾਂ ਅਗਸਤ ਆ, ਝੰਡੇ ਹੀ ਝੰਡੇ ਨੇ। ਪਾ ਲਈਏ Tour ਤੋਂ ਸਿੱਧਾ ਪਟਿਆਲੇ ਤੇ ਹਾਈਵੇ ਤੇ। ਲਓ ਜੀ, ਦੁਖਨਿਵਾਰਨ ਗੁਰਦੁਆਰਾ ਸਾਹਿਬ, ਵਾਹਿਗੁਰੂ ਜੀ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਹੱਥ ਨਾਲ ਲਿਖਿਆ ਹੋਇਆ ਹੁਕਮਨਾਮਾ ਸਾਹਿਬ। ਵਾਹਿਗੁਰੂ ਜੀ। ਕਹਿੰਦੇ ਵੀ ਸੱਤ ਡੇ ਓਪਨ ਹੁੰਦਾ, ਸੈਵਨ ਡੇ। ਅੱਜ ਗਏ ਆ ਤਾਂ ਅੱਜ ਬੰਦ ਆ, ਕਰ ਲਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਜੋ ਅੱਜ ਦਰਸ਼ਨ ਕਰੀਏ ਸ਼੍ਰੀ ਗੁਰੂ ਗੁਰਦੁਆਰਾ ਫਤਿਹਗੜ੍ਹ ਸਾਹਿਬ। ਇੱਥੋਂ ਸ਼ੁਰੂਆਤ ਕੀਤੀ ਅੱਜ, ਕਿਉਂਕਿ ਅਸੀਂ ਪਹਿਲਾਂ ਇੱਥੋਂ ਰੋਡ ਤੋਂ ਬਹੁਤ ਵੀਡੀਓ ਬਣਾ ਚੁੱਕੇ ਹਾਂ। ਮੈਂ ਕਿਹਾ ਲੈ ਵੀ ਅੱਜ ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਕਰਾਂਗੇ। ਆਜੋ ਬਾਹਰੋਂ ਬਾਹਰ ਅੱਜ ਫਤਿਹਗੜ੍ਹ ਸਾਹਿਬ ਤੋਂ ਹੁਣ ਜਾਣਾ ਪਟਿਆਲੇ, ਪਟਿਆਲੇ ਤੋਂ ਜਾਣਾ ਦੁਖਨਿਵਾਰਨ ਗੁਰਦੁਆਰਾ ਸਾਹਿਬ। ਬਣੇ ਰਹੋ ਨਾਲ ਨਾਲ, ਦੇਖੀ ਜਾਓ, ਤੁਹਾਨੂੰ ਸਾਰੀ ਸੜਕਾਂ ਦਿਖਾਉਂਦੇ ਹਾਂ। ਅੱਜ ਇੱਦਾਂ ਵਾ ਕੋਈ ਝੰਡੇ ਬਹੁਤ ਲੱਗੇ ਦੇਖੇ ਲੋਕਾਂ ਦੇ, ਕਿਉਂਕਿ ਪੰਦਰਾਂ ਅਗਸਤ ਕਰਕੇ ਲੋਕਾਂ ਨੇ ਬਹੁਤ ਹੀ ਝੰਡੇ ਝੁੰਡੇ ਲਾਈ ਫਿਰਦੇ ਨੇ ਸਕੂਟਰਾਂ ਸਕਾਟਰਾਂ ਦੇ ਗੱਡੀਆਂ 'ਚ। ਲਓ ਜੀ, ਆਪਾਂ ਇੱਥੋਂ ਜਾਣਾ ਪੈਂਤੀ ਕਿਲੋਮੀਟਰ। ਇੱਥੋਂ ਹਾਈਵੇ ਬਣੀ ਹੈ ਪਟਿਆਲੇ ਵਾਲੀ। ਆ ਲਓ, ਇੱਥੋਂ ਫਤਿਹਗੜ੍ਹ ਸਾਹਿਬ ਤੋਂ ਪੈਂਤੀ ਕਿਲੋਮੀਟਰ ਪੈਂਦਾ ਵਾ। ਇਹ ਹਾਈਵੇ ਸਾਰੀ ਦੀ ਸਾਰੀ ਸਿੰਗਲ ਆ ਅਤੇ ਫਿਲਹਾਲ ਚੌੜੀ ਕਰਦੇ ਪਏ ਆ ਸੜਕ ਨੂੰ। ਜਦੋਂ ਚੌੜੀ ਹੋ ਗਈ, ਉਹ ਤੋਂ ਬਾਅਦ ਇਹਨਾਂ ਨੇ ਫਿਰ ਸ਼ਾਇਦ ਡਿਵਾਈਡਰ ਵਿੱਚ ਪਾ ਦੇਣ, ਡਬਲ ਕਰ ਦੇਣ। ਲੱਗਦਾ ਮੈਨੂੰ ਕਰ ਦੇਣਗੇ ਜਲਦੀ, ਬਾਕੀ ਪਤਾ ਨਹੀਂ। ਹਾਈਵੇ ਵੈਸੇ ਦੇਖਣ ਤਾਂ ਸੋਹਣੀ ਲੱਗ ਰਹੀ ਹੈ। ਦੇਖਦੇ ਹਾਂ ਗਾਹਾਂ ਜਾ ਕੇ ਕੋਈ ਟਰੈਫਿਕ ਟਰੂਫਿਕ ਨਾ ਹੋਵੇ ਜਾਂ ਫਿਰ ਕੋਈ ਹੋਰ ਦਿੱਕਤ ਨਾ ਆਵੇ ਰਸਤੇ 'ਚ। ਦੇਖਦੇ ਹਾਂ, ਬਣੇ ਹੋਏ ਨਾਲ ਬਣੇ ਰਹੋ, ਦੱਸਦੇ ਹਾਂ ਤੁਹਾਨੂੰ। ਲਓ ਜੀ, ਮੈਂ ਕੋਠੀ ਬਣੀ ਦੇਖੀ, ਆਖੋ ਕਿੰਨੀ ਕੁ ਸੋਹਣੀ ਬਣੀ ਹੋਈ ਹੈ। ਲੱਗਦਾ ਪੰਜ ਸੱਤ ਭਾਈ ਹੋਣੇ ਆ, ਬਹੁਤ ਵੱਡੀ ਬਣਾਈ ਹੋਈ ਹੈ। ਕਿੰਨੇ ਕਮਰੇ ਨੇ। ਚਲੋ ਵਧੀਆ, ਹੱਸਦੇ ਖੇਡਦੇ ਰਹਿਣ ਪਰਿਵਾਰ ਸਭ ਦੇ ਵੱਡੇ ਵੱਡੇ ਹੋਣ। ਜਿਹੜੇ ਪਰਿਵਾਰ ਵੱਡੇ ਨੇ ਉਹ ਕਹਿੰਦੇ ਸਾਨੂੰ ਛੋਟਾ ਪਰਿਵਾਰ ਚਾਹੀਦਾ, ਜਿਹੜੇ ਛੋਟੇ ਪਰਿਵਾਰ ਨੇ ਉਹ ਕਹਿੰਦੇ ਸਾਨੂੰ ਵੱਡਾ ਪਰਿਵਾਰ ਚਾਹੀਦਾ। ਮਤਲਬ ਰੱਜ ਤਾਂ ਕਦੀ ਆਉਂਦਾ ਨਹੀਂ, ਲਾਈਫ ਉੱਪਰ ਥੱਲੇ ਚੱਲਦੀ ਰਹਿੰਦੀ ਹੈ, ਹੈ ਕਿ ਨਹੀਂ? ਪਹੁੰਚਣ ਵਾਲੇ ਹਾਂ, ਮੈਨੂੰ ਲੱਗਦਾ ਹੁਣ ਵੀਹ ਕਿਲੋਮੀਟਰ ਕਵਰ ਕਰ ਗਏ ਹਾਂ। ਆ ਜਦੋਂ ਪਹਿਲਾਂ ਆਇਆ ਸੀ ਨਾ ਦੋ ਕੁ ਸਾਲ ਪਹਿਲਾਂ, ਉਦੋਂ ਬਣਦਾ ਪਿਆ ਸੀ। ਲੈ ਵੀ ਬਹੁਤ ਵੱਡਾ ਪੈਲਸ ਆ। ਇਹ ਹਾਈਵੇ 'ਤੇ ਇੱਕ ਬਣਿਆ ਦੇਖਿਆ ਹਾਲੇ ਤੱਕ ਮੈਨੂੰ ਬਹੁਤ ਵੱਡਾ ਜਿਹੜਾ ਇੰਨਾ ਲਾਰਜ। ਲਓ ਜੀ, ਪਟਿਆਲੇ ਪਹੁੰਚ ਗਏ ਹਾਂ। ਫਿਲਹਾਲ ਥੋੜ੍ਹੀ ਜਿਹੀ ਧੁੱਪ ਹੁਣ ਦਿਖੀ ਆ, ਨਹੀਂ ਤਾਂ ਮੌਸਮ ਤਾਂ ਬਹੁਤ ਹੀ ਸੋਹਣਾ ਸੀ, ਸਾਨੂੰ ਕਿਤੇ ਵੀ ਗਰਮੀ ਲੱਗੀ ਨਹੀਂ। ਹੁਣ ਥੋੜ੍ਹੀ ਜਿਹੀ ਧੁੱਪ ਦਿਖੀ ਹੈ, ਮਸਾਂ ਧੁੱਪ ਦਿਖੀ। ਤੁਹਾਨੂੰ ਦੱਸਿਆ ਮੌਸਮ ਪਿੱਛੇ ਐਨ ਬੱਦਲ ਹੀ ਬੱਦਲ ਸੀ। ਚਲੋ ਦੇਖਦੇ ਹਾਂ ਪੰਦਰਾਂ ਅਗਸਤ ਕਰਕੇ ਕੀ ਕੀ ਓਪਨ ਮਿਲਦਾ, ਨਹੀਂ ਤਾਂ ਦੁਕਾਨਾਂ ਤਾਂ ਵੈਸੇ ਇਹਨਾਂ ਦੀਆਂ ਕਾਫੀ ਖੁੱਲ੍ਹੀਆਂ ਹੀ ਨੇ। ਪੰਦਰਾਂ ਅਗਸਤ ਕਰਕੇ ਮੈਂ ਕਿਹਾ ਇਹ ਨਾ ਹੋਵੇ ਨਾ ਮਾਰਕੀਟ ਮੁਰਕੀਟ ਬੰਦ ਹੋਵੇ, ਮਾਰਕੀਟ 'ਚ ਦੇਵਾਂ ਗੇੜਾ। ਫਿਲਹਾਲ ਤਾਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਜਾਣਾ। ਗੁਰਦੁਆਰਾ ਸਾਹਿਬ ਇਹ ਹਾਈਵੇ 'ਤੇ ਹੀ ਬਣਿਆ ਹੋਇਆ ਵਾ, ਕੋਈ ਮਤਲਬ ਇਹ ਨਹੀਂ ਹੈਗਾ ਲੱਭਣ ਦੀ ਕੋਈ ਲੋੜ ਨਹੀਂ ਪੈਂਦੀ। ਬਿਲਕੁਲ ਆਹੀ ਹਾਈਵੇ ਫੜੀ ਰੱਖੋ, ਗਾਹਾਂ ਲਾਈਟਾਂ ਆਉਣਗੀਆਂ, ਲਾਈਟਾਂ ਦੇ ਨਾਲ ਹੀ ਕੋਨੇ 'ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਕੋਈ ਸਰਚ ਕਰਨ ਦੀ ਇੰਨੀ ਲੋੜ ਨਹੀਂ ਪੈਂਦੀ। ਲਓ ਜੀ, ਹੁਣ ਆਪਾਂ ਪਟਿਆਲੇ, ਹਾਂ ਹੁਣ ਪਹੁੰਚੇ ਮੇਨ ਪਟਿਆਲੇ।
ਪਟਿਆਲੇ ਪਹੁੰਚ ਚੁੱਕੇ ਹਾਂ ਆਪਾਂ। ਤਕਰੀਬਨ ਪੈਂਤੀ ਤੋਂ ਚਾਲੀ ਮਿੰਟ ਹੀ ਲੱਗੇ ਨੇ। ਐਕਟਿਵੇ 'ਤੇ ਆਏ ਹਾਂ, ਪੰਜਾਹ ਸੱਠ ਸਪੀਡ 'ਤੇ, ਪੰਜਾਹ 'ਤੇ ਹੀ ਆਏ ਹਾਂ, ਚਾਲੀ ਕੁ ਮਿੰਟ 'ਚ ਹੀ ਪਹੁੰਚ ਗਏ। ਵੈਸੇ ਲੁਧਿਆਣੇ ਤੋਂ ਪੈਂਦਾ ਟੋਟਲ ਨੱਬੇ ਕਿਲੋਮੀਟਰ, ਪਰ ਜੇ ਫਤਿਹਗੜ੍ਹ ਸਾਹਿਬ ਪੈਂਹਠ, ਫਤਿਹਗੜ੍ਹ ਸਾਹਿਬ ਆ ਕੇ ਫਿਰ ਅਸੀਂ ਸਿੱਧਾ ਮਤਲਬ ਪੈਂਤੀ ਕਿਲੋਮੀਟਰ, ਪੈਂਤੀ ਕਿਲੋਮੀਟਰ ਉਹ ਸੌ ਕੁ ਦੇ ਕਰੀਬ ਪੈ ਗਿਆ। ਉੱਦਾਂ ਉਹ ਸਿੱਧਾ ਸ਼ਹਿਰ ਪੈ ਪੈਂਦਾ ਹੋਣਾ ਮੇਰੇ ਹਿਸਾਬ ਨਾਲ। ਉੱਥੋਂ ਨੈੱਟ 'ਤੇ ਦਿਖਾ ਰਿਹਾ ਸੀ ਇੱਕ ਸੌ ਪੰਜ। ਲਓ ਜੀ, ਖੁੱਲ੍ਹੀ ਆ ਵੈਸੇ ਮਾਰਕੀਟ ਤਾਂ ਵੀ ਓਪਨ ਆ, ਬਿਲਕੁਲ ਓਪਨ ਆ। ਦੇਖਦੇ ਹਾਂ ਗਾਹਾਂ ਸ਼ੀਸ਼ ਮਹਿਲ ਖੁੱਲ੍ਹਾ ਹੋਵੇ ਤਾਂ ਉਹ ਵੀ ਦੇਖ ਆਵਾਂਗੇ। ਨਾਲ ਹੀ ਸ਼ੀਸ਼ ਮਹਿਲ ਦੇ ਨਾਲ ਬਣਿਆ ਹੋਇਆ ਵਾ ਜੂ, ਪਟਿਆਲਾ ਜੂ। ਜੂ ਤਾਂ ਦੇਖਣ ਦੇ ਬਹੁਤ ਸ਼ੌਕੀਨ ਆ ਅਸੀਂ, ਜੂ ਬਹੁਤ ਦੇਖਦੇ ਹਾਂ। ਲਓ ਜੀ, ਗੁਰਦੁਆਰਾ ਸਾਹਿਬ ਆ ਗਿਆ। ਆਹ ਮਾਰਕੀਟ ਤਾਂ ਅੱਧੀ ਪਚੱਧੀ ਜਿਵੇਂ ਓਪਨ ਵੀ ਹੈ, ਕਲੋਜ਼ ਵੀ ਹੈ, ਓਪਨ ਵੀ ਹੈ, ਕਲੋਜ਼ ਵੀ ਹੈ, ਇੱਦਾਂ ਹੀ ਆ। ਕਾਫੀ ਦੁਕਾਨਾਂ ਵਿੱਚ ਬੰਦ ਵੀ ਹੈ, ਖੁੱਲ੍ਹੀ। ਲਓ ਜੀ, ਪਹੁੰਚ ਗਏ ਆਪਾਂ। ਆਹ ਆ ਗਈ ਗੁਰਦੁਆਰਾ ਸਾਹਿਬ ਦੀ ਇਮਾਰਤ। ਆ ਜਾਓ ਫਿਰ ਤੁਹਾਨੂੰ ਦਰਸ਼ਨ ਕਰੀਏ। ਅਤੇ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਗੁਰਦੁਆਰਾ ਸਾਹਿਬ ਹੈ। ਆ ਜਾਓ। ਪਾਰਕਿੰਗ ਬਹੁਤ ਸੋਹਣੀ ਬਣੀ ਹੋਈ ਹੈ। ਥੱਲੇ ਉਤਰ ਕੇ ਵੀ ਪਾਰਕਿੰਗ ਆ, ਉੱਪਰ ਸਕੂਟਰ ਵਾਸਤੇ, ਥੱਲੇ ਗੱਡੀਆਂ ਵਾਸਤੇ ਪਾਰਕਿੰਗ ਬਣੀ ਹੋਈ ਹੈ। ਇੱਥੇ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਹੱਥੀਂ ਲਿਖਿਆ ਹੁਕਮਨਾਮਾ ਸਾਹਿਬ ਪਿਆ ਵਾ। ਵੱਡੇ ਵੱਡੇ ਰੋਗ ਕੱਟੇ ਜਾਂਦੇ ਨੇ ਜਿਹੜੇ ਇੱਥੇ ਇਸ਼ਨਾਨ ਕਰਦੇ ਨੇ, ਵੱਡੇ ਵੱਡੇ ਦੁੱਖ ਕੱਟੇ ਜਾਂਦੇ ਨੇ। ਦਰਸ਼ਨ ਕਰੋ, ਹੱਥੀਂ ਲਿਖਿਆ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਹੁਕਮਨਾਮਾ ਸਾਹਿਬ। ਵਾਹਿਗੁਰੂ ਜੀ। ਲਓ ਜੀ, ਇਮਾਰਤ ਦੇ ਦਰਸ਼ਨ ਕਰੋ, ਫਿਰ ਆਪਾਂ ਸਰੋਵਰ ਚੱਲਦੇ ਹਾਂ। ਲਓ ਜੀ, ਬਹੁਤ ਵੱਡੀਆਂ ਵੱਡੀਆਂ ਮੱਛੀਆਂ ਸੀ। ਅਸੀਂ ਤਾਂ ਪੰਜ ਇਸ਼ਨਾਨਾਂ ਕਰਕੇ ਹੁਣ ਅਸੀਂ ਸਰੋਵਰ ਦੀ ਪਰਿਕਰਮਾ ਕਰਾਂਗੇ। ਪਰਿਕਰਮਾ ਕਰਕੇ ਬੱਦਲ ਦੇਖੋ ਕਿੰਨੇ ਹੋ ਗਏ, ਲੱਗਦਾ ਗਾਹਾਂ ਮੀਂਹ 'ਚ ਗਿੱਲੇ ਹੋਵਾਂਗੇ। ਚਲੋ ਦੇਖੀ ਜਾਓ ਸੀ। ਚਲੋ ਇੱਥੋਂ ਅਸੀਂ ਹੁਣ ਅਸੀਂ ਪਰਿਕਰਮਾ ਕਰਕੇ ਪ੍ਰਸ਼ਾਦ ਦਾ ਲੰਗਰ ਅਸੀਂ ਖਾ ਲਿਆ ਸੀ ਫਤਿਹਗੜ੍ਹ ਸਾਹਿਬ ਹੀ, ਅਤੇ ਹੁਣ ਅਸੀਂ ਲੰਗਰ ਨਹੀਂ ਖਾਣਾ, ਇੱਥੇ ਪ੍ਰਸ਼ਾਦ ਲੈ ਕੇ ਅਤੇ ਪਟਿਆਲੇ ਦਾ ਸ਼ੀਸ਼ ਮਹਿਲ ਦੇਖ ਕੇ ਆਉਂਦੇ ਹਾਂ। ਜੇ ਓਪਨ ਹੈਗਾ ਤਾਂ ਠੀਕ ਆ, ਨਹੀਂ ਤਾਂ ਫਿਰ ਵਾਪਸੀ ਕਰੀਏ। ਆ ਜਾਓ, ਪਟਿਆਲੇ ਦੀਆਂ ਸੜਕਾਂ ਦਿਖਾਈਏ ਤੁਹਾਨੂੰ। ਦੇਖੋ, ਪਟਿਆਲਾ ਸੜਕਾਂ ਤਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ, ਸਾਫ਼ ਸੁਥਰੀਆਂ ਨੇ। ਬਾਕੀ ਅੰਦਰ ਵੜ ਕੇ ਪਤਾ ਲੱਗੂ। ਇੱਥੋਂ ਚਾਰ ਕਿਲੋਮੀਟਰ ਪੈਂਦਾ Gurudware, Gurudware ਤੋਂ ਚਾਰ ਕਿਲੋਮੀਟਰ ਸ਼ੀਸ਼ ਮਹਿਲ। ਸ਼ੀਸ਼ ਮਹਿਲ ਤੋਂ ਦੋ ਕਿਲੋਮੀਟਰ ਅੱਗੇ ਪਟਿਆਲੇ ਦਾ ਨਵਾਂ ਜੂ ਬਣਿਆ ਵਾ, ਉਹ ਵੀ ਦੇਖ ਕੇ ਆਵਾਂਗੇ ਜੇ ਓਪਨ ਹੁੰਦਾ ਵਾ। ਸੜਕ ਦੀ ਗੱਲ ਕੀਤੀ ਟੋਆ ਤਾਂ ਆ ਹੀ ਗਿਆ ਫਿਰ। ਜਦੋਂ ਤਾਰੀਫ ਕਰੋ ਨਾਲ ਹੀ ਫਿਰ ਟੋਆ ਆ ਹੀ ਜਾਂਦਾ ਹੈ ਕਿ ਨਹੀਂ? ਹੋਰ ਗੱਲਾਂ ਗੱਲਾਂ ਇੱਥੇ ਨਾ ਚੌਂਕ ਬਹੁਤ ਬਣੇ ਹੋਏ ਨੇ। ਜਿਵੇਂ ਆਪਾਂ ਵੈਸੇ ਗੱਲ ਕਰਦਾ, gillchowk ਬੜਾ ਵੱਡਾ ਬਣਿਆ ਹੁੰਦਾ ਸੀ, ਪ੍ਰਤਾਪ ਚੌਂਕ ਬਣਿਆ ਹੁੰਦਾ, ਇੱਥੇ ਸਾਰੇ ਹਟਾ ਤੇ ਲਾਈਟਾਂ ਹੀ ਲਾਤੀਆਂ ਇਹਨਾਂ ਨੇ, ਪਰ ਚੌਂਕ ਨਹੀਂ ਹਟਾਏ। ਇਹ ਪਟਿਆਲੇ ਦੇ ਵਿੱਚ ਇੱਦਾਂ ਵਾ, ਚੌਂਕ ਬਹੁਤ ਬਣੇ ਹੋਏ ਆ। ਬਾਕੀ ਤੁਹਾਨੂੰ ਪਤਾ ਹੀ ਹੈ ਪਟਿਆਲੇ 'ਚ ਮਸ਼ਹੂਰ ਆ ਪ- ਪੱਗਾਂ ਬੰਨ੍ਹਦੇ ਨੇ ਫਿਰ ਪਟਿਆਲਾ ਸ਼ਾਹੀ ਪੱਗ। ਹਾਲੇ ਤੱਕ ਫਿਲਹਾਲ ਸਾਨੂੰ ਕੋਈ ਬੰਦਾ ਦਿਖਿਆ ਨਹੀਂ ਪਟਿਆਲਾ ਸ਼ਾਹੀ ਪੱਗ ਬੰਨ੍ਹ ਕੇ, ਉੱਦਾਂ ਮਸ਼ਹੂਰ ਬਹੁਤ ਆ। ਲੋ ਜੀ, ਆਹ ਮੂਰਤੀ ਬਣੀ ਹੋਈ ਹੈ ਇੱਥੇ ਸਰਦਾਰ ਹਰੀ ਸਿੰਘ ਨਲੂਆ ਦੀ, ਬਹੁਤ ਹੀ ਸੋਹਣੀ ਹੈ। ਇਹ ਚੌਂਕ ਬਣਾ ਰੱਖਿਆ ਵਾ ਇੱਥੇ, ਕਿਆ ਬਾਤ ਹੈ, ਬਹੁਤ ਵਧੀਆ ਲੱਗਦੀ ਹੈ ਮੂਰਤੀ। ਲੋ ਜੀ, ਕਹਿੰਦੇ ਸੱਤ ਡੇ ਸੈਵਨ ਡੇ ਓਪਨ ਹੁੰਦਾ, ਪਰ ਅੱਜ ਪੰਦਰਾਂ ਅਗਸਤ ਕਰਕੇ ਕਲੋਸ ਹੈ। ਜੂ ਵੀ ਬੰਦ ਆ। ਹੁਣ ਸਾਡੀ ਵਾਪਸੀ ਹੈ। ਬਾਹਰੋਂ ਬਾਹਰ ਹੀ ਦੇਖ ਲਓ ਭਾਈ ਮਹਿਲ ਇਹਨਾਂ ਦਾ। ਸੋਚਿਆ ਸੀ ਦੇਖ ਕੇ ਜਾਵਾਂਗੇ, ਪਰ ਚਲੋ ਜੋ ਚੀਜ਼ਾਂ ਨਹੀਂ ਮਤਲਬ ਸਿਸਟਮ ਹੁੰਦਾ। ਆਹ ਵੀ ਇੱਕ ਕਾਲਜ ਆ ਬਹੁਤ ਪੁਰਾਣਾ, ਬਾਹਰੋਂ ਬਾਹਰ ਹੀ ਬਿਲਡਿੰਗਾਂ ਦੇਖ ਲਈਆਂ। ਚਲੋ ਅਸੀਂ ਚੱਲੀਏ ਵਾਪਸੀ। ਹੋਪ ਤੁਹਾਨੂੰ Vlog ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਹੁਣ ਮੈਕਡੀ ਆ ਗਏ ਆ, ਇੱਥੋਂ ਖਾ ਕੇ ਚੁੱਪ ਕਰਕੇ ਘਰੇ ਚੱਲੀਏ, ਬਾਹਰ ਤਾਂ ਮੌਸਮ ਚਿੱਲ। ਚੰਗਾ ਜੀ, ਸਤਿ ਸ੍ਰੀ ਅਕਾਲ।